ਹਾਂਜੀ, ਤੇ ਪੈਕਿੰਗ ਚੱਲੀ ਜਾਂਦੀ ਆ ਆਪਣੀ, ਤੇ ਆਪਾਂ ਫ਼ਤਿਹਗੜ੍ਹ ਸਾਹਿਬ ਨੂੰ ਤਿਆਰੀਆਂ ਕਰਤੀਆਂ ਜਾਣ ਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੇ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਦਾ ਬਲੌਗ ਆਪਣੇ ਇਤਿਹਾਸ ਬਾਰੇ ਦੱਸਾਂਗੇ ਤੁਹਾਨੂੰ ਹਨਾ ਉੱਥੇ ਜਾ ਕੇ। ਤੇ ਬਾਕੀ ਫ਼ਤਿਹਗੜ੍ਹ ਸਾਹਿਬ ਜ਼ਰੂਰ ਜਾਇਓ ਜਿਹੜੇ ਭਰਾ ਨਹੀਂ ਗਏ, ਤੇ ਹਫਤਾ ਹੁਣ ਉੱਥੇ ਹੀ ਲਾਉਣਾ ਆਪਾਂ ਤੇ ਉੱਥੇ ਸੇਵਾ ਕਰਾਂਗੇ।
ਨਾਲ ਇਹਦਾ ਸਾਰਾ ਸਮਾਨ ਪੈ ਗਿਆ।
ਨੇ ਸਮਾਨ ਸਾਰਾ ਪਾਤਾ ਤੇ ਆਪਾਂ ਫ਼ਤਿਹਗੜ੍ਹ ਸਾਹਿਬ ਦੀਆਂ ਤਿਆਰੀਆਂ ਕਰਤੀਆਂ ਤੇ ਮਿਲਦੇ ਆਂ ਫਿਰ, ਜੁੜੇ ਰਹੋ ਬਲੌਗ ਨਾਲ।
ਜਾਣ ਦੀਆਂ ਤਿਆਰੀਆਂ ਨੇ ਤੇ ਭਰਾ ਆਪਣੇ ਪਹੁੰਚ ਗਏ ਤੇ ਆਪਾਂ ਤੁਰਦੇ ਆਂ, ਮਿਲਦੇ ਆਂ ਫਿਰ। ਹਾਂਜੀ, ਤੇ ਹੁਣ ਆਪਾਂ ਰਾੜਾ ਸਾਹਿਬ ਰੁਕੇ ਆਂਗੇ ਬਈ। ਆਪਣੇ ਭਰਾ ਕਹਿੰਦੇ ਵੀ ਆਪਾਂ ਰਾੜਾ ਸਾਹਿਬ ਮੱਥਾ ਟੇਕਣਾਗਾ।
ਲਓ ਜੀ, ਤੇ ਆਪਾਂ ਟੈਂਕੀ ਫੁੱਲ ਕਰਾ ਲਈ ਕਰਾਂ ਐਨ, ਹੁਣ ਖਿੱਚ ਦਿੰਨੇ ਆਪਾਂ ਫ਼ਤਿਹਗੜ੍ਹ ਸਾਹਿਬ ਨੂੰ। ਕਿਉਂ ਪ੍ਰਦੀਪ, ਫੇਰ ਬਾਹਰ ਹੀ ਡੁੱਲਣ ਲੱਗ ਗਿਆ ਹੈਂ। ਕਰੋ ਬਾਈ ਇਕੱਠੇ। ਲਓ ਜੀ, ਪੈਟਰੋਲ ਪੰਪ ਤੇ ਰੁਕੇ ਆਪਾਂ। ਫੋਨ ਚੱਲ ਹੁਣ ਇੱਥੋਂ।
ਹਾਂਜੀ, ਤੇ ਆਪਾਂ ਹੁਣ ਟਰੈਕਟਰ ਲਾਤਾ ਪਾਰਕਿੰਗ 'ਚ ਤੇ ਖੰਡੇ ਦੀ ਬੈਕ ਸਾਈਡ ਆ ਆਪਾਂ ਜਿੱਧਰ ਆਪਾਂ ਰੁਕੇ ਹੋਏ ਆ, ਇਹ ਖੰਡੇ ਵਾਲੀ ਬੈਕ ਸਾਈਡ ਆ, ਉਹ ਖੰਡਾ ਬਣਿਆ ਹੋਇਆ ਦੇਖਦੇ ਆ। ਤੇ ਆਪਾਂ ਹੁਣ ਚੱਲਦੇ ਆ ਲੰਗਰਾਂ 'ਚ ਤੇ ਉਧਰ ਸੇਵਾ ਕਰਾਵਾਂਗੇ। ਸੱਤ ਦਿਨ ਹੁਣ ਇੱਥੇ ਹੀ ਆ,
ਹੁਣ ਸੇਵਾ ਸ਼ੁਵਾ ਕਰਾਈਏ।
ਹੂੰ ਤੇ
ਹਾਂਜੀ, ਆਪਾਂ ਫਤਿਹਗੜ੍ਹ ਪੰਜ ਗਰਾਈਂ ਵਾਲੇ ਲੰਗਰ 'ਚ ਪਹੁੰਚ ਗਏ ਤੇ ਇੱਥੇ ਕਾਫੀ ਪਿੰਡਾਂ ਦਾ ਇਹ ਲੰਗਰ ਸਾਂਝਾ ਹੁੰਦਾ ਤੇ ਆਪਾਂ ਇੱਥੇ ਹੀ ਸੇਵਾ ਕਰਦੇ ਹੁੰਦੇ ਆ।
ਚਾਚਾ ਦਾ ਬਾਬੇ ਆ ਲਾਈਟਾਂ ਲੂਟਾਂ ਜਾਂ ਮੇਰੀ ਵੀਡੀਓ ਬਣਾ ਦੀ ਚੰਗਾ ਇੱਕ ਦੋ।
ਹਾਂ ਹਾਂ ਨਾ ਨਾ, ਉਹ ਇਹਦਾ ਬਣਾਵਾਂਗੇ ਬਾਹਰ ਅੱਜ ਬਣਾ ਲਓ, ਫੇਰ ਨੀ ਲੰਗਰ ਚੋਂ ਬਾਹਰ ਨਿਕਲਣਾ ਆਪਾਂ।
ਪੂਰਾ ਸੈੱਟ ਲਾ ਦਾਂ।
ਅੱਜ ਫਿਰ ਲਓ ਜਿਹੜੇ ਫਿਰਨਾ, ਗੇੜੇ ਗੂੜੇ ਕੱਢ ਲਓ। ਹਾਂਜੀ, ਤੇ ਹੁਣ ਆ ਸਾਡੀ ਟਰਾਲੀ ਦੇ ਵਿੱਚ ਅਸੀਂ ਆ ਕੇ ਪੈ ਗਏ, ਰੈਸਟ ਕਰਦੇ ਆਂ ਤੇ ਸਵੇਰ ਉੱਠਾਂਗੇ, ਮੱਥਾ ਟੇਕਾਂਗੇ ਤੇ ਸਵੇਰੇ ਦਰਸ਼ਨ ਕਰਾਵਾਂਗੇ ਤੁਹਾਨੂੰ ਵੀ। ਮਿਲਦੇ ਆਂ ਬਾਈ ਫਿਰ ਕੱਲ ਨੂੰ। ਗੁੱਡ ਨਾਈਟ ਜੱਸੇ, ਗੁੱਡ ਨਾਈਟ ਬਾਈ। ਪ੍ਰਦੀਪ,
ਗੁੱਡ ਨਾਈਟ ਬਾਈ ਸਾਰਿਆਂ ਨੂੰ।
ਗੁੱਡ ਨਾਈਟ ਬਾਈ।
ਬਾਈ।
ਆ ਬੁੱਧੂ ਬਾਈ, ਗੁੱਡ ਨਾਈਟ।
ਗੁੱਡ ਨਾਈਟ ਬਾਈ ਸਾਰਿਆਂ ਨੂੰ। ਟਾਈਮ ਦੇਖ।
ਠੀਕ ਹੈ ਬਾਈ। ਕਿੰਨਾ ਟਾਈਮ ਹੋ ਗਿਆ?
ਬਾਰਾਂ ਇੱਕ ਵੱਜ ਗਿਆ, ਦਸ ਅੱਠ ਮਿੰਟ ਰਹਿ।
ਬਾਰਾਂ ਇੱਕ ਵੱਜਣ ਵਾਲਾ, ਬਾਰਾਂ ਬਵੰਜਾ ਹੋ ਗਏ। ਤੇ ਸਵੇਰ ਵੀ ਜਲਦੀ ਉੱਠਣਾ ਸਾਰਿਆਂ ਨੇ, ਪੰਜ ਵਜੇ ਚਾਰ ਵਜੇ ਉਠਾਉਣਾ ਤੁਹਾਨੂੰ, ਠੀਕ ਆ?
ਸਾਢੇ ਤਿੰਨ ਵਜੇ ਠਾ ਲਈ।
ਬਾਕੀ ਦੇਖਦੇ ਆ ਕਿੰਨੇ ਵਜੇ ਉੱਠਦੇ ਆ, ਬਾਕੀ ਜਲਦੀ ਉੱਠ ਕੇ ਮੱਥਾ ਟੇਕਾਂ, ਸਵੇਰੇ ਮਿਲਦੇ ਆ ਬਾਈ। ਹਾਂਜੀ, ਗੁੱਡ ਮਾਰਨਿੰਗ ਬਾਈ ਸਾਰਿਆਂ ਨੂੰ। ਥੋੜਾ ਲੇਟ ਹੋ ਗਿਆ ਅੱਜ, ਸਾਢੇ ਛੇ ਦੇ ਕਰੀਬ ਹੋ ਗਿਆ ਟਾਈਮ। ਤੇ ਪਹਿਲਾਂ ਆਪਾਂ ਇਸ਼ਨਾਨ ਕਰਾਈਏ, ਪਹਿਲਾਂ ਆਪਾਂ ਉੱਧਰ ਨਹਾ ਲਈਏ, ਫਿਰ ਉਹ ਤੋਂ ਬਾਅਦ ਸਰੋਵਰ ਤੇ ਇਸ਼ਨਾਨ ਕਰਕੇ ਮੱਥਾ ਟੇਕ ਕੇ ਆਵਾਂਗੇ। ਕੀ ਹਾਲ ਆ ਕਰਨਾ? ਠੀਕ ਆ, ਠੀਕ ਆ ਬਾਈ, ਐਨ ਸਿਰਾ ਗੱਲਬਾਤ ਆ ਕਰਨੇ ਹੁਣੀ ਆਪਣੇ ਭਰਾ ਮਿਲੇ। ਹੋਰ ਠੀਕ ਆ ਕਰਨੇ? ਵਧੀਆ ਵਧੀਆ। ਨਹਾਉਣ ਨੂਣ ਵਾਲਾ ਕਿੱਥੇ ਬਣਾ ਕਿਰਾਏ ਤੇ? ਮਗਰ ਮਗਰ ਆਇਆ ਠੀਕ ਆ, ਠੀਕ ਆ, ਵਧੀਆ ਵਧੀਆ ਕਰ।
ਮਗਰਲੇ ਪਾਸੇ।
ਹਾਂਜੀ ਬਾਈ, ਤੇ ਅਸੀਂ ਨਹਾ ਧੋ ਲਏ ਤੇ ਸਾਰੀਆਂ ਫੈਸਿਲਿਟੀਆਂ ਨੇ ਇੱਥੇ। ਦੇਖੋ ਆ ਗਰਮ ਪਾਣੀ ਲਈ ਪੱਠੀ ਆ ਤੇ ਇਧਰੋਂ ਗਰਮ ਪਾਣੀ ਜਾਂਦਾ, ਉਹ ਉਹਦੇ ਉੱਥੇ ਨਹਾਉਣ ਨੂੰ ਬਣਿਆ ਹੋਇਆ ਸਾਡਾ ਹੈ ਆਈਟਮ। ਤੇ ਇੱਧਰ ਭਾਂਡਿਆਂ ਵਾਲਾ ਆਈਟਮ ਬਣਾਇਆ ਹੋਇਆ, ਦੇਖ ਲਓ, ਦੇਖ ਸਕਦੇ ਹੋ। ਤੇ ਉਹ ਗਰਮ ਪਾਣੀ ਲੱਗਿਆ ਹੋਇਆ, ਉਹ ਭਾਂਡਿਆਂ ਨੂੰ ਜਾਂਦਾ।
ਤੇ ਦੇਖ ਸਕਦੇ ਹੋ ਬਈ ਆਹ ਭਾਂਡਿਆਂ ਨੂੰ ਪ੍ਰਬੰਧ ਕੀਤਾ ਹੈ ਬਾਈ ਉਹਨਾਂ ਦਾ, ਬਹੁਤ ਘੈਂਟ ਆ। ਤੇ ਬਾਈ ਉਹਨਾਂ ਨੇ ਪੱਠੀਆਂ ਤਿਆਰ ਕੀਤੀਆਂ ਨੇ ਤੇ ਬਾਕੀ ਇੱਕ ਸਾਈਡ ਲੱਕੜਾਂ ਵੀ ਪਈਆਂ ਨੇ ਹਨਾ। ਤੇ ਆਪਣਾ ਸਾਈਡ ਤੇ ਲੰਗਰ ਪਹਿਲਾਂ ਤਾਂ ਵਿੱਚ ਹੀ ਹੁੰਦਾ ਸੀ ਸਾਰਾ ਕੁਛ, ਐਤਕੀ ਸਾਰਾ ਕੁਛ ਸਾਈਡ ਤੇ ਕਰਤਾ ਬਾਈਆਂ ਨੇ ਤੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਬਾਈ ਤੇ ਸੰਗਤ ਨੂੰ ਵਧੀਆ ਸਹੂਲਤ ਮਿਲੀ ਹੋਈ ਆ। ਤੇ ਆਹ ਆਪਣਾ ਲੰਗਰ ਆ। ਤੇ ਅੱਜ ਇਕੱਠ ਘੱਟ ਆ ਕਿਉਂਕਿ ਨੌ ਪੋਹ ਹੈਗਾ, ਹੌਲੀ ਹੌਲੀ ਇਕੱਠ ਵਧੂਗਾ।
ਹੈਗਾ ਮੇਨ ਸੜਕ ਤੇ ਬਈ, ਮੇਨ ਸੜਕ ਦੇ ਸਾਹਮਣੇ ਜਿਹੜਾ ਗੇਟ ਆ, ਜਦੋਂ ਆਪਾਂ ਸ਼ੇਰਾਂ ਵਾਲੇ ਗੁਰੂ ਘਰ ਨੂੰ ਜਾਂਦੇ ਆ ਉਸ ਰਾਹ ਤੇ ਹੀ ਆਏ ਲੰਗਰ ਆ। ਮੇਨ ਗੁਰੂ ਘਰ ਆਪਣਾ ਜਿਹੜਾ ਉੱਥੇ।
ਹਾਂਜੀ, ਤੇ ਹੁਣ ਆਪਾਂ ਸਰੋਵਰ ਤੇ ਪਹੁੰਚ ਗਏ। ਆਪਾਂ ਇੱਥੇ ਇਸ਼ਨਾਨ ਕਰਾਂਗੇ ਤੇ ਇਸ਼ਨਾਨ ਕਰਕੇ ਫਿਰ ਆਪਾਂ ਮੱਥਾ ਟੇਕਣ ਜਾਵਾਂਗੇ।
ਤੇ ਇਸ਼ਨਾਨ ਕਰ ਲਿਆ ਬਈ ਆਪਾਂ, ਹੁਣ ਆਪਾਂ ਦਰਬਾਰ ਸਾਹਿਬ ਅੰਦਰ ਮੱਥਾ ਟੇਕਣ ਜਾਵਾਂਗੇ।
ਤੇਰੀ ਮਨ ਬਣਤ ਬਣਾਈ, ਇਹ ਸਾਡੇ ਕਰਕੇ ਨਹੀਂ ਹੈ, ਇਹ ਬਣਾਉਣ ਵਾਲੇ ਦੀ ਦਾਤ ਹੈ। ਜਿਨ ਤੂੰ ਸਾਜ ਸਵਾਰ ਸਿੰਗਾਰਿਆ। ਜੇ ਭੇਟਾ ਕਰ ਸਕਦੇ ਹੋ ਨਾ, ਤੇ ਆਹ ਜਪਜੀ ਸਾਹਿਬ ਦਾ ਪਵਿੱਤਰ ਬਚਨ ਧਿਆਨ 'ਚ ਰੱਖ ਲੈਣਾ, ਫੇਰ ਕੇ ਅੱਗੇ ਰੱਖੀਏ। ਭਲੇ ਸੇ ਵਣਜਾਰੇ, ਭਲੇ ਸੇ ਵਣਜਾਰੇ।
ਹਾਂਜੀ, ਇਹ ਉਹ ਸਥਾਨ ਆ ਜਿਹੜੇ ਸਥਾਨ 'ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ, ਅਤੇ ਉਸ ਸਥਾਨ ਦੇ ਦਰਸ਼ਨ ਕਰੋ।
ਤੇ ਹੁਣ ਆਪਾਂ ਠੰਡੇ ਬੁਰਜ ਵੱਲ ਚੱਲੇ, ਉੱਧਰ ਦਰਸ਼ਨ ਕਰ ਚੱਲੇ।
ਹਾਂਜੀ, ਇਸ ਸਥਾਨ ਨੂੰ ਠੰਡਾ ਬੁਰਜ ਕਿਹਾ ਜਾਂਦਾ ਹੈ ਅਤੇ ਇਸ ਸਥਾਨ 'ਤੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਗਿਆ ਸੀ, ਕਿਉਂਕਿ ਇੱਥੇ ਬਹੁਤ ਠੰਡ ਹੁੰਦੀ ਸੀਗੀ ਅਤੇ ਜਦੋਂ ਵਜ਼ੀਰ ਖਾਂ ਬਹਿੰਦਾ ਹੁੰਦਾ ਸੀ ਗਰਮੀਆਂ ਦੇ ਵਿੱਚ ਇੱਥੇ ਠੰਡੀ ਹਵਾ ਆਉਂਦੀ ਸੀ, ਕਿਉਂਕਿ ਥੱਲੇ ਨਾਲਾ ਚੱਲਦਾ ਸੀ ਅਤੇ ਇਸ ਸਥਾਨ 'ਤੇ ਰੱਖਿਆ ਗਿਆ ਸੀ ਛੋਟੇ ਸਾਹਿਬਜ਼ਾਦੇ।
ਹੁਣ ਆਪਾਂ ਚੱਲੇ ਸ਼ੇਰਾਂ ਵਾਲੇ ਗੁਰੂ ਘਰ, ਜਿੱਥੇ ਕਿ ਸ਼ੇਰਾਂ ਨੇ ਰਾਖੀ ਕਰੀ ਸੀ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਜ਼ਰੂਰ ਮੇਰਾ ਵੀਰ ਹਨਾ ਆਪਦੇ ਬੱਚਿਆਂ ਨੂੰ ਲੈ ਕੇ ਆਇਆ ਕਰੋ, ਸਰਹੰਦ ਦਿਖਾਇਆ ਕਰੋ, ਆਹ ਦਿਨਾਂ ਦੇ ਵਿੱਚ ਇਤਿਹਾਸ ਦੱਸਿਆ ਕਰੋ ਹਨਾ।
ਹਾਂਜੀ, ਇਸ ਸਥਾਨ ਨੂੰ ਸ਼ੇਰਾਂ ਵਾਲਾ ਗੁਰੂ ਘਰ ਵੀ ਕਿਹਾ ਜਾਂਦਾ ਹੈਗਾ ਅਤੇ ਇਸ ਸਥਾਨ 'ਤੇ ਕਹਿੰਦੇ ਸ਼ੇਰਾਂ ਨੇ ਰਾਖੀ ਕੀਤੀ ਸੀ ਦੋ ਦਿਨ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੇ ਜਿਹੜੇ ਮ੍ਰਿਤਕ ਸਰੀਰ ਸੀ ਹੈ ਨਾ, ਜਦੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਅਤੇ ਇਸ ਸਥਾਨ 'ਤੇ ਸਿੱਟੇ ਗਏ ਸੀ ਵਜ਼ੀਰ ਖਾਂ ਵੱਲੋਂ, ਅਤੇ ਇਸ ਸਥਾਨ 'ਤੇ ਉਹ ਦੋ ਦਿਨ ਸਰੀਰ ਪਏ ਰਹੇ ਸੀ। ਦੋ ਦਿਨ ਸ਼ੇਰਾਂ ਨੇ ਇੱਥੇ ਰਾਖੀ ਕੀਤੀ ਸੀ ਅਤੇ ਆਹ ਥੜਾ ਸਾਹਿਬ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਬਈ, ਕਰੋ ਦਰਸ਼ਨ ਥੜਾ ਸਾਹਿਬ ਦੇ। ਇੱਥੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਮ੍ਰਿਤਕ ਸਰੀਰ ਸਿੱਟੇ ਗਏ ਸੀ, ਉਹਨਾਂ ਨੂੰ ਸ਼ਹੀਦ ਕਰਕੇ ਜ਼ਾਲਮਾਂ ਨੇ ਇੱਥੇ ਉਹਨਾਂ ਦੇ ਸਰੀਰ ਸੁੱਟ ਤੇ ਸੀ। ਆਹ ਲਵੇ ਕੋਲ ਨਦੀ ਚੱਲਦੀ ਸੀ, ਹੰਸਲਾ ਨਦੀ ਕਿਹਾ ਜਾਂਦਾ ਸੀ ਇਸ ਨੂੰ। ਅਤੇ ਆਹ ਥੋੜ੍ਹੀ ਜਿਹੀ ਮੰਨ ਕੇ ਚੱਲੋ ਹੁਣ ਜਗ੍ਹਾ ਰੱਖੀ ਗਈ ਹੈ ਜਾਲੀ ਲਾ ਕੇ, ਅਤੇ ਪਹਿਲਾਂ ਇੱਥੇ ਨਦੀ ਚੱਲਦੀ ਹੁੰਦੀ ਸੀ, ਹੁਣ ਇਸ ਬੰਦ ਹੋ ਗਈ ਹੈ, ਗੁਰੂ ਘਰ ਬਣ ਗਿਆ ਨਾ ਇੱਥੇ। ਅਤੇ ਆਹ ਭੋਰਾ ਸਾਹਿਬ ਬਣਿਆ ਹੋਇਆ ਹੈਗਾ ਅਤੇ ਉੱਪਰ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ।
ਹਾਂਜੀ, ਹੁਣ ਤੁਹਾਨੂੰ ਅਸੀਂ ਸ਼ੇਰਾਂ ਵਾਲਾ ਗੁਰੂ ਘਰ ਦਿਖਾਇਆ ਜਾਂਦਾ ਤੇ ਹੁਣ ਆਪਾਂ ਚੱਲੇ ਜੋਤੀ ਸਰੂਪ ਸਾਹਿਬ।
ਹਾਂਜੀ, ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਜੋਤੀ ਸਰੂਪ ਸਾਹਿਬ। ਇਸ ਸਥਾਨ 'ਤੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀਗਾ ਇਸ ਸਥਾਨ 'ਤੇ।
ਹਾਂਜੀ, ਇਹ ਉਹ ਸਥਾਨ ਆ ਜਿਸ ਸਥਾਨ ਨੂੰ ਦੀਵਾਨ ਟੋਡਰਮੱਲ ਜੀ ਨੇ ਅਠੱਤਰ ਹਜ਼ਾਰ ਮੋਹਰਾਂ ਖੜ੍ਹੀਆਂ ਕਰਕੇ ਖਰੀਦਿਆ ਸੀ ਅਤੇ ਆਪਣਾ ਸਾਰਾ ਕੁਛ ਵੇਚਤਾ ਸੀ, ਘਰ ਬਾਰ ਸਾਰਾ ਕੁਛ ਵੇਚਿਆ ਸੀ ਅਤੇ ਫਿਰ ਇਹ ਸਥਾਨ ਖਰੀਦਿਆ ਸੀਗਾ। ਦੀਵਾਨ ਟੋਡਰਮੱਲ ਜੀ ਨੇ ਆਪਣਾ ਸਾਰਾ ਕੁਛ ਵੇਚਤਾ ਸੀ, ਸਾਰਾ ਘਰ ਬਾਰ ਵੇਚਤਾ ਸੀਗਾ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਲਈ ਸਾਰਾ ਕੁਛ ਵੇਚ ਵੱਟ ਕੇ ਉਸਨੇ ਮੋਹਰਾਂ ਖੜ੍ਹੀਆਂ ਕੀਤੀਆਂ ਸੀ ਇਸ ਸਥਾਨ 'ਤੇ। ਤਾਂ ਕਰਕੇ ਇਸ ਸਥਾਨ ਨੂੰ ਸਭ ਤੋਂ ਮਹਿੰਗਾ ਅਤੇ ਪਵਿੱਤਰ ਸਥਾਨ ਕਿਹਾ ਜਾਂਦਾ ਹੈ। ਹਾਂਜੀ, ਅਤੇ ਮੀਂਹ ਦੀ ਸੰਭਾਵਨਾ ਹੋ ਗਈ ਅਤੇ ਮੀਂਹ ਪੈਣ ਲੱਗ ਗਿਆ ਥੋੜ੍ਹਾ ਥੋੜ੍ਹਾ, ਠੰਡ ਵੀ ਪੂਰੀ ਆ ਅਤੇ ਅਸੀਂ ਇਸ ਠੰਡ ਨੂੰ ਮਹਿਸੂਸ ਕਰਦੇ ਪਏ ਹਾਂ, ਹੈ ਨਾ। ਵੀ ਦੇਖ ਲਓ ਛੋਟੇ ਸਾਹਿਬਜ਼ਾਦਿਆਂ ਨੇ ਕਿੰਨੀ ਠੰਡ ਦੇ ਵਿੱਚ ਉਹਨਾਂ ਨਾਲ ਕਿੰਨਾ ਕੁਛ ਕੀ ਕੁਛ ਹੋਇਆ, ਹੈ ਨਾ, ਅਤੇ ਅੱਜ ਮਹਿਸੂਸ ਹੁੰਦੀ ਆ ਉਹ ਗੱਲ। ਇਸ ਕਰਕੇ ਅਸੀਂ ਤੁਰ ਕੇ ਨੰਗੇ ਪੈਰੀਂ ਸਾਰੇ ਤੀਰਥਾਂ 'ਤੇ ਜਾ ਰਹੇ ਹਾਂ। ਉਸ ਤੋਂ ਬਾਅਦ ਅਸੀਂ ਗਰਮਾ ਗਰਮ ਦੁੱਧ ਦਾ ਲੰਗਰ ਛਕਿਆ ਅਤੇ ਸੰਗਤਾਂ ਨੇ ਲਗਾਇਆ ਹੋਇਆ ਸੀ ਰਸਤੇ ਦੇ ਵਿੱਚ। ਅਤੇ ਫਿਰ ਅਸੀਂ ਗਏ ਗੁਰਦੁਆਰਾ ਮੋਤੀ ਰਾਮ ਮਹਿਰਾ, ਜੋ ਕਿ ਤੁਹਾਨੂੰ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਾਵਾਂਗੇ। ਅਤੇ ਇੱਥੇ ਪਵਿੱਤਰ ਗਲਾਸ ਵੀ ਪਏ ਨੇ ਜਿਨ੍ਹਾਂ ਨੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀਗਾ ਅਤੇ ਬਦਲੇ ਦੇ ਵਿੱਚ ਉਹਨਾਂ ਨੂੰ ਉਹਦੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀ ਲਿਆ ਗਿਆ ਸੀ। ਹਾਂਜੀ, ਉਹ ਪਵਿੱਤਰ ਗਲਾਸ ਇਸ ਭੋਰਾ ਸਾਹਿਬ ਵਿੱਚ ਰੱਖੇ ਗਏ ਨੇ ਅਤੇ ਸਾਰਾ ਇਤਿਹਾਸ ਇੱਥੇ ਲਿਖਿਆ ਹੋਇਆ ਦੇਖ ਸਕਦੇ ਹੋ ਤੁਸੀਂ। ਸ਼ਹੀਦ ਮੋਤੀ ਰਾਮ ਮਹਿਰਾ ਜੀ, ਹੈ ਨਾ, ਅਤੇ ਇੱਧਰ ਸਾਰਾ ਇਤਿਹਾਸ ਲਿਖਿਆ ਹੋਇਆ, ਇੱਧਰ ਤੁਸੀਂ ਵੇਖ ਸਕਦੇ ਹੋ ਉਹਨਾਂ ਦੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀ ਲਿਆ ਗਿਆ ਸੀ ਇਸ ਤਰ੍ਹਾਂ। ਆਹ ਦੇਖ ਸਕਦੇ ਹੋ ਵੀ ਉਸੇ ਤਰ੍ਹਾਂ, ਹੈ ਨਾ, ਤਸਵੀਰ ਬਣੀ ਹੋਈ ਆ ਅਤੇ ਆਹ ਉਹ ਪਵਿੱਤਰ ਗਲਾਸ ਨੇ ਜਿਨ੍ਹਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਇਆ ਸੀ। ਅਤੇ ਨਾਲ ਹੀ ਬਈ ਗੁਰੂ ਘਰ ਦੇ ਸਾਹਮਣੇ ਮਸਜਿਦ ਬਣੀ ਹੋਈ ਹੈ, ਹੈ ਨਾ। ਇਹ ਉਹ ਮੁਸਲਮਾਨ ਵੀਰ ਸੀਗੇ ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਲੜਾਈਆਂ ਦੇ ਵਿੱਚ ਹਿੱਸਾ ਲਿਆ ਸੀਗਾ ਅਤੇ ਉਵੇਂ ਹੀ ਮਸਜਿਦਾਂ ਬਣੀਆਂ ਹੋਈਆਂ ਨੇ, ਦੇਖ ਸਕਦੇ ਹੋ, ਅੰਦਰ ਤੁਹਾਨੂੰ ਦਿਖਾਵਾਂਗੇ।
ਹਾਂਜੀ, ਆਹ ਉਹ ਮੁਸਲਮਾਨ ਵੀਰਾਂ ਦੀਆਂ ਕਬਰਾਂ ਨੇ ਜੋ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਡਟੇ ਰਹੇ ਤੇ ਲੜਾਈ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਸਰਹੰਦ ਨੂੰ ਫਤਿਹ ਕੀਤਾ। ਦੇਖ ਸਕਦੇ ਹੋ ਬਈ, ਸਾਰੀਆਂ ਕਬਰਾਂ ਉਵੇਂ ਹੀ ਬਣੀਆਂ ਹੋਈਆਂ ਨੇ। ਆਹ ਗੁਫਾ ਬਣੀ ਹੋਈ ਹੈ ਸ਼ਾਇਦ। ਹਾਂਜੀ, ਹੁਣ ਆਪਾਂ ਭਾਂਡਿਆਂ ਤੇ ਸੇਵਾ ਲਾਵਾਂਗੇ ਹਫ਼ਤਾ, ਤੇ ਆਪਾਂ ਭਾਂਡਿਆਂ ਦੀ ਸੇਵਾ ਹੀ ਕਰਨੀ ਆ, ਭਾਂਡੇ ਮਾਂਜਣੇ ਆ ਹਫ਼ਤਾ ਬਾਬੇ ਦੀ ਕਿਰਪਾ ਨਾਲ। ਜੋ ਆਪਾਂ ਨੂੰ ਪਰਮਾਤਮਾ ਨੇ ਸੇਵਾ ਬਖਸ਼ੀ ਆ, ਉਨੀ ਕਰਾਂਗੇ ਜਿੰਨੀ ਹੋਈ। ਫਾਲਤੂ ਕੋਈ ਗੇੜਾ ਨਹੀਂ ਕੱਢਣਾ ਬਾਹਰ। ਜਿੰਨੇ ਦਿਨ ਹੋਇਆ ਪਰਮਾਤਮਾ ਨੇ ਸੇਵਾ ਲੈਣੀ ਹੋਈ, ਸੇਵਾ ਕਰਾਂਗੇ, ਡਟ ਕੇ ਕਰਾਂਗੇ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅੱਜ ਦਸ ਪੋਹ ਆ ਬਈ।
ਤੇ ਅੱਜ ਦਾ ਦਿਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪਹਿਲੇ ਦਿਨ ਠੰਡੇ ਬੁਰਜ ਦੇ ਵਿੱਚ ਰੱਖਿਆ ਸੀਗਾ। ਤੇ ਆਪਾਂ ਭਾਂਡਿਆਂ ਦੀ ਸੇਵਾ ਕਰੀ ਜਾਂਦੇ ਹਾਂ ਤੇ ਨਾਲ ਆਪਣਾ ਭਰਾ ਗਾ ਦੀਪ।
ਹਾਂਜੀ ਬਈ, ਤੇ ਹੌਲੀ ਹੌਲੀ ਦੇਖੋ ਇਕੱਠ ਵੱਧਦਾ ਜਾਂਦਾ। ਦੇਖ ਲਓ, ਇਕੱਠ ਜ਼ਿਆਦਾ ਹੋ ਗਿਆ ਅੱਜ, ਫੇਰ ਮੱਥਾ ਟੇਕਣ ਚੱਲੇ ਆ।
ਹਾਂਜੀ, ਅੱਜ ਗਿਆਰਾਂ ਪੋਹ ਹੈਗਾ ਤੇ ਅੱਜ ਫੇਰ ਆਪਾਂ ਸੇਵਾ ਦੇ ਵਿੱਚ ਲੱਗੇ ਹੋਏ ਹਾਂ। ਤੇ ਹੁਣ ਆਪਾਂ ਸੁਬਾਹ ਲੱਗ ਜਾਂਦੇ ਹੁੰਦੇ ਹਾਂ, ਬੈਠ ਜਾਂਦੇ ਹੁੰਦੇ ਹਾਂ ਸੇਵਾ ਦੇ ਵਿੱਚ ਸਾਢੇ ਕੁ ਛੇ ਸੱਤ ਵਜੇ, ਤੇ ਉਸ ਤੋਂ ਬਾਅਦ ਆਪਾਂ ਸ਼ਾਮ ਦੇ ਸਾਢੇ ਕੁ ਸੱਤ ਵਜੇ ਉੱਠਦੇ ਹੁੰਦੇ ਹਾਂ। ਸਾਰਾ ਦਿਨ ਆਪਾਂ ਭਾਂਡਿਆਂ ਦੀ ਸੇਵਾ 'ਤੇ ਹੁੰਦੇ ਹਾਂ ਬਾਬੇ ਦੀ ਕਿਰਪਾ ਨਾਲ। ਤੇ ਆਹ ਮੁੰਡੇ ਬਾਕੀ ਆਪਾਂ ਨੂੰ ਮਿਲ ਗਏ, ਇਹਨਾਂ ਨਾਲ ਵਧੀਆ ਮੱਤ ਮਿਲ ਗਈ। ਤੇ ਬਾਕੀ ਆਪਣੇ ਅੱਧੇ ਪਿੰਡ ਦੇ ਨੇ, ਅੱਧੇ ਮੰਗੇਵਾਲ ਦੇ ਨੇ ਵੀਰ। ਤੇ ਸ਼ਾਮ ਹੋ ਗਈ ਬਈ, ਹੁਣ ਅਸੀਂ ਬਾਹਰ ਨਿਕਲਿਆਂਗੇ ਤੇ ਲੰਗਰ ਛਕਣ ਆਇਆਂਗੇ ਤੇ ਦੁੱਧ ਵੀ ਪੀਣ ਆਇਆਂਗੇ, ਨਾਲੇ ਮਾੜਾ ਮੋਟਾ ਆਖਿਆ ਵੀ ਚੱਲ ਗੇੜਾ ਨਿਕਲ ਜੂਗਾ। ਤੇ ਮੁਸਲਮਾਨ ਭਰਾਵਾਂ ਦਾ ਲੰਗਰ ਲੱਗਿਆ ਹੋਇਆ ਸੀਗਾ ਤੇ ਅਸੀਂ ਇਹਨਾਂ ਦੇ ਲੰਗਰ ਦੇ ਵਿੱਚੋਂ ਦੁੱਧ ਦਾ ਲੰਗਰ ਛਕਿਆ। ਤੇ ਬਾਕੀ ਭਰਾ ਹੁਣਾਂ ਦਾ ਸੁਭਾਅ ਤੇ ਬਹੁਤ ਵਧੀਆ ਸਾਨੂੰ ਇਹਨਾਂ ਦਾ ਕੰਮ ਲੱਗਿਆ ਹੈ ਨਾ। ਧੰਨਵਾਦ ਵੀਰਾਂ ਦਾ ਬਹੁਤ ਬਹੁਤ ਵਧੀਆ ਨਾ, ਵਧੀਆ ਕੰਮ ਕਰਦੇ ਪਏ ਨੇ ਭਰਾ ਹੁਣੀ ਤੇ ਬਹੁਤ ਵਧੀਆ ਲੱਗਿਆ ਬਾਈ। ਤੇ ਬਾਈ ਉਹਨਾਂ ਦੀ ਇੰਟਰਵਿਊ ਵੀ ਚੱਲੀ ਜਾਂਦੀ ਹੈ ਨਾ, ਨਾਲ ਦੀ ਨਾਲ ਇੰਟਰਵਿਊ ਵੀ ਲੈਣ ਆਏ ਨੇ। ਤੇ ਸਿੱਖ ਵੀਰ ਵੀ ਨੇ ਆਪਣੇ ਤੇ ਮੁਸਲਮ ਵੀਰ ਵੀ ਨੇ। ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਬਾਰਾਂ ਪੋਹ ਆ ਬਈ, ਤੇ ਅੱਜ ਦੇ ਦਿਨ ਸੂਬੇ ਦੀ ਕਚਹਿਰੀ ਲੱਗੀ ਸੀ ਅੱਜ ਦੇ ਦਿਨ ਬਾਰਾਂ ਪੋਹ ਨੂੰ। ਤੇ ਅੱਜ ਆਪਾਂ ਸਭ ਤੋਂ ਪਹਿਲਾਂ ਦੂਜੇ ਲੰਗਰ ਵਿੱਚ ਗਏ ਭਰਾਵਾਂ ਕੋਲ, ਉੱਥੇ ਸੰਤਰਿਆਂ ਦਾ ਲੰਗਰ ਚੱਲਦਾ ਸੀ ਤੇ ਭਰਾਵਾਂ ਨੂੰ ਜੂਸ ਲੈ ਕੇ ਗਏ ਜਿਹੜੇ ਆਪਣੇ ਭਰਾ ਉੱਥੇ ਭਾਂਡਿਆਂ ਦੀ ਸੇਵਾ ਕਰਦੇ ਆ। ਆਹ ਦੇਖ ਸਕਦੇ ਹੋ, ਇੱਥੇ ਸੰਤਰਿਆਂ ਦਾ ਲੰਗਰ ਲੱਗਿਆ ਹੋਇਆ ਭਰਾਵਾਂ ਦਾ। ਤੇ ਇੱਧਰੋਂ ਆਪਾਂ ਸੰਤਰੇ ਦਾ ਜੂਸ ਲਿਜਾ ਕੇ ਆਪਣੇ ਲੰਗਰ 'ਚ ਲੈ ਕੇ ਗਏ।
ਕੀ ਹਾਲ ਆ ਬਈ?
ਅਤੇ ਫਿਰ ਆਪਣੇ ਕੋਲ ਬਾਈ ਭਾਨਾ ਸਿੱਧੂ ਆਇਆ, ਘੱਟੋ ਘੱਟ ਦੋ ਢਾਈ ਘੰਟੇ ਸੇਵਾ ਕਰਕੇ ਗਿਆ ਆਪਣੇ ਕੋਲ, ਹੈ ਨਾ। ਅਤੇ ਬਾਈ ਹਰ ਇੱਕ ਸਾਲ ਆਉਂਦਾ ਆਪਣੇ ਕੋਲ ਸੇਵਾ ਕਰਨ ਆਪਣੇ ਲੰਗਰ ਦੇ ਵਿੱਚ, ਹੈ ਨਾ। ਅਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਭਰਾ ਨੂੰ, ਤਰੱਕੀਆਂ ਬਖਸ਼ੇ। ਹਰ ਸਾਲ ਵੀਰ ਨੇ ਆਉਣਾ ਹੀ ਆਉਣਾ ਹੁੰਦਾ, ਹੈ ਨਾ, ਇਸ ਲੰਗਰ ਵਿੱਚ। ਹਾਂਜੀ, ਹੁਣ ਸ਼ਾਮਾਂ ਹੋ ਗਈਆਂ ਅਤੇ ਕੱਲ੍ਹ ਦੇ ਨਗਰ ਕੀਰਤਨ ਦੀ ਤਿਆਰੀ ਹੋਈ ਜਾਂਦੀ ਹੈ। ਕੱਲ੍ਹ ਨੂੰ ਬਹੁਤ ਵੱਡਾ ਨਗਰ ਕੀਰਤਨ ਕੱਢਿਆ ਜਾਣਾ, ਤੁਸੀਂ ਦੇਖ ਹੀ ਲੈ ਲਿਆ ਹੋਣਾ, ਤੁਹਾਨੂੰ ਪਤਾ ਵੀ ਹੈ ਕਿੰਨਾ ਵੱਡਾ ਨਗਰ ਕੀਰਤਨ ਨਿਕਲਦਾ ਹੁੰਦਾ। ਇਕੱਠ ਬਹੁਤ ਵੱਧ ਗਿਆ ਬਈ ਅੱਜ ਦੇ ਦਿਨ, ਦੇਖੋ ਕਿੰਨੀ ਸੰਗਤ ਇਕੱਠੀ ਹੋ ਗਈ। ਅਤੇ ਫਿਰ ਆਪਾਂ ਦੁੱਧ ਛਕਿਆ ਮੋਤੀ ਰਾਮ ਮਹਿਰਾ ਗੁਰੂ ਘਰ ਜਾ ਕੇ, ਨਾਲੇ ਆਪਾਂ ਥੋੜ੍ਹਾ ਜਿਹਾ ਗੇੜਾ ਕੱਢਿਆ, ਤੁਰ ਫਿਰ ਲਏ। ਅਤੇ ਕਿਉਂਕਿ ਬਈ ਸਾਰਾ ਦਿਨ ਬੈਠੇ ਰਹਿੰਦੇ ਨਾ, ਲੱਤਾਂ ਆਕੜ ਜਾਂਦੀਆਂ। ਸਾਰਾ ਦਿਨ ਆਪਾਂ ਭਾਂਡਿਆਂ ਦੀ ਸੇਵਾ ਕਰਦੇ ਰਹਿੰਦੇ ਹਾਂ ਅਤੇ ਸ਼ਾਮ ਨੂੰ ਬਾਹਰ ਨਿਕਲਦੇ ਹੁੰਦੇ ਹਾਂ। ਅਤੇ ਹੁਣ ਇਸ ਟਾਈਮ ਮਾੜਾ ਜਿਹਾ ਬਸ ਆਪਾਂ ਦੁੱਧ ਛਕ ਕੇ ਫਿਰ ਪੈ ਜਾਣਾ। ਦੇਖੋ ਇਕੱਠ ਕਿੰਨਾ ਗਾ, ਹੈ ਨਾ, ਠੰਡੇ ਬੁਰਜ 'ਤੇ ਵੀ ਬਹੁਤ ਜ਼ਿਆਦਾ ਇਕੱਠ। ਹਾਂਜੀ, ਗੁੱਡ ਮਾਰਨਿੰਗ। ਅੱਜ ਤੇਰਾਂ ਪੋਹਾ ਗਾ ਅਤੇ ਅੱਜ ਦਾ ਦਿਨ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਅਤੇ ਮਾਤਾ ਗੁਜਰ ਕੌਰ ਜੀ ਦੀ, ਹੈ ਨਾ। ਹਾਂਜੀ, ਸ਼ਹਾਦਤ ਤੋਂ ਪਹਿਲਾਂ ਉਹਨਾਂ ਨੂੰ ਬਹੁਤ ਤਸੀਹੇ ਦਿੱਤੇ ਗਏ ਅਤੇ ਬਹੁਤ ਲਾਲਚ ਦਿੱਤੇ ਗਏ, ਪਰ ਜਦੋਂ ਉਹਨਾਂ ਨੇ ਨਾ ਮੰਨੀ ਅਤੇ ਉਹਨਾਂ ਨੂੰ ਅੰਤ ਸ਼ਹੀਦ ਕਰ ਦਿੱਤਾ ਗਿਆ। ਸ਼ਹੀਦ ਕਰਨ ਤੋਂ ਪਹਿਲਾਂ ਉਹਨਾਂ ਨੂੰ ਤੂਤ ਦੀ ਸੱਤੀ ਨਾਲ ਕੁੱਟਿਆ ਗਿਆ, ਫਿਰ ਉਹਨਾਂ ਨੂੰ ਇੱਕ ਦਰੱਖਤ ਥੱਲੇ ਬੰਨ੍ਹ ਕੇ ਉਹਨਾਂ 'ਤੇ ਗੁਲੇਲਾਂ ਮਾਰੀਆਂ ਗਈਆਂ ਅਤੇ ਜ਼ਖਮ ਦਿੱਤੇ ਗਏ। ਫਿਰ ਉਹਨਾਂ ਨੂੰ ਠੰਡੇ ਬੁਰਜ ਵੈ ਬੁਰਜ ਦੇ ਵਿੱਚ ਬਿਨਾਂ ਕੱਪੜਿਆਂ ਤੋਂ ਰੱਖਿਆ ਗਿਆ। ਅਤੇ ਉਸ ਤੋਂ ਬਾਅਦ ਫਿਰ ਜਦੋਂ ਅੰਤ ਉਹਨਾਂ ਨੇ ਈਨ ਨਾ ਮੰਨੀ ਤਾਂ ਉਹਨਾਂ ਦੇ ਗਲ 'ਤੇ ਖੰਜਰ ਮਾਰੇ ਗਏ ਅਤੇ ਹੌਲੀ ਹੌਲੀ ਉਹਨਾਂ ਦੇ ਗਲੇ ਨੂੰ ਵੱਢਿਆ ਗਿਆ। ਇੰਨੇ ਤਸੀਹੇ ਝੱਲਣੇ ਪਏ ਉਹਨਾਂ ਨੂੰ। ਅੰਤ ਉਹ ਸ਼ਹੀਦੀਆਂ ਪਾ ਗਏ ਛੋਟੇ ਸਾਹਿਬਜ਼ਾਦੇ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਕੋਟੇ ਕੋਟੇ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਜਿਵੇਂ ਦਿਨ ਚੜ੍ਹਦਾ ਗਿਆ, ਉਵੇਂ ਉਵੇਂ ਸੰਗਤਾਂ ਦਾ ਇਕੱਠ ਵੱਧਦਾ ਗਿਆ ਅਤੇ ਦੇਖੋ ਇਕੱਠ ਕਿੰਨਾ ਜ਼ਿਆਦਾ ਹੋ ਗਿਆ ਅਤੇ ਕਿਸੇ ਵੀ ਥਾਵੇਂ ਖਲੋਣ ਨੂੰ ਜਗ੍ਹਾ ਨਹੀਂ ਸੀ ਹੈਗੀ। ਇਸ ਕਰਕੇ ਆਪਾਂ ਉਹ ਕਿਲ੍ਹੇ ਦੇ ਉੱਪਰ ਚੜ੍ਹੇ, ਜਿਹੜਾ ਕਿ ਬੰਦਾ ਸਿੰਘ ਬਹਾਦਰ ਜੀ ਨੇ ਢਹਿ ਢੇਰੀ ਕੀਤਾ ਸੀ। ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਕਿਲ੍ਹੇ ਨੂੰ ਫਤਿਹ ਕੀਤਾ ਸੀ ਅਤੇ ਢਹਿ ਢੇਰੀ ਕਰਿਆ ਸੀ। ਅਤੇ ਨਿਸ਼ਾਨ ਸਾਹਿਬ ਵੀ ਲੱਗਿਆ ਹੋਇਆ ਉਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਂਦੇ ਹਾਂ। ਅਤੇ ਆਹ ਦੇਖ ਲਓ ਇਕੱਠ, ਟਰਾਲੀਆਂ ਸੰਗਤਾਂ ਦੀਆਂ, ਇੱਥੇ ਟਰਾਲੀਆਂ ਵੀ ਬਹੁਤ ਜ਼ਿਆਦਾ ਸੀ। ਅਤੇ ਆਹ ਨਿਸ਼ਾਨ ਸਾਹਿਬ ਆ ਦੇਖ ਸਕਦੇ ਹੋ ਬਈ, ਜੋ ਬੰਦਾ ਸਿੰਘ ਬਹਾਦਰ ਨੇ ਜਦੋਂ ਫਰੰ ਸਰਹੰਦ ਫਤਿਹ ਕੀਤੀ ਸੀ ਉਸ ਟਾਈਮ ਦਾ। ਅਤੇ ਆਹ ਨਗਰ ਕੀਰਤਨ ਦਾ ਇਕੱਠ ਦੇਖ ਸਕਦੇ ਹੋ ਤੁਸੀਂ, ਚਾਰ ਕਿਲੋਮੀਟਰ ਦੇ ਘੇਰੇ ਤੱਕ ਆ। ਹਜੇ ਪਾਲਕੀ ਨੇ ਤੁਰਨਾ ਗਾ ਮਹਾਰਾਜ ਜੀ ਨੇ, ਅਤੇ ਇਕੱਠ ਦੇਖ ਲਓ ਕਿੰਨਾ ਗਾ ਪਹਿਲਾਂ ਹੀ।
ਕੋਸ਼ਿਸ਼ ਕਰੋ ਨਾ ਛਾਲਾਂ ਮਾਰੋ, ਕਿਸੇ ਵੀ ਪ੍ਰਕਾਰ ਦਾ ਨੁਕਸਾਨ ਕਰਨ ਤੋਂ ਬਚੋ।
ਦੇਖ ਸਕਦੇ ਹੋ ਆਹ ਗੱਤਕੇ ਵਾਲੇ ਵੀ ਦੇਖ ਸਕਦੇ ਹੋ
ਪ੍ਰਸ਼ਾਸਨ ਚੌਵੀ ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ।
ਇਕੱਠ ਦੇਖੋ ਬਈ, ਕਿਤੇ ਵੀ ਖਲੋਣ ਨੂੰ ਜਗ੍ਹਾ ਨਹੀਂ ਸੀ, ਇੰਨਾ ਜ਼ਿਆਦਾ ਇਕੱਠ।
ਬਹੁਤ ਜ਼ਿਆਦਾ ਇੱਕ ਸਾਲ ਇਕੱਠ ਵੱਧਦਾ ਹੀ ਵੱਧਦਾ ਜਾ ਰਿਹਾ, ਬਹੁਤ ਭਾਰੀ ਇਕੱਠ ਸੀ ਸੰਗਤਾਂ ਦਾ। ਹਾਂਜੀ, ਖਾਸ ਕਰਕੇ ਬੱਚਿਆਂ ਵਾਲੇ ਵੀਰਾਂ ਨੂੰ ਬੇਨਤੀ ਆ ਅਤੇ ਭੈਣਾਂ ਨੂੰ ਬੇਨਤੀ ਆ ਨਾ ਵੀ ਤੇ ਇੰਨੇ ਇਕੱਠ ਦੇ ਵਿੱਚ ਨਾ ਆਉਣ ਅਤੇ ਆਪਣਾ ਸਾਈਡ 'ਤੇ ਰਹਿਣ ਜਾਂ ਪਹਿਲਾਂ ਆਪਣਾ ਮੱਥਾ ਟੇਕ ਕੇ ਚੱਲ ਜਾਣ ਜਾਂ ਸਾਈਡ 'ਤੇ ਹੋ ਕੇ ਦੇਖ ਲੈਣ, ਕਿਉਂਕਿ ਇੰਨੇ ਇਕੱਠ ਦੇ ਵਿੱਚ ਬੱਚੇ ਬਹੁਤ ਗੁਮਾਚਦੇ ਨੇ। ਅਸੀਂ ਇਸ ਵਾਰ ਬਹੁਤ ਵੇਖੇ ਨੇ ਨਾ, ਬੱਚੇ ਗੁੰਮ ਹੋ ਜਾਂਦੇ ਨੇ, ਪਤਾ ਨਹੀਂ ਲੱਗਦਾ ਇੰਨੇ ਇਕੱਠ ਦੇ ਵਿੱਚ। ਅਤੇ ਬਾਕੀ ਜੇਬ ਕਤਰਿਆਂ ਤੋਂ ਸਾਵਧਾਨ। ਹਾਂਜੀ, ਕਰੋ ਦਰਸ਼ਨ ਮਹਾਰਾਜ ਦੀ ਪਾਲਕੀ ਦੇ। ਦੇਖ ਲਓ ਕਿੰਨਾ ਇਕੱਠ ਆ ਆਸੇ ਪਾਸੇ। ਹਜੇ ਪਾਲਕੀ ਇੰਨੀ ਦੂਰ ਆ ਅਤੇ ਲੋਕਾਂ ਦਾ ਇਕੱਠ ਵੇਖੋ ਬਈ ਸੰਗਤਾਂ ਦਾ ਹੈ ਨਾ, ਚਾਰ ਪੰਜ ਕਿਲੋਮੀਟਰ ਦੇ ਘੇਰੇ 'ਤੇ ਹੋਊਗਾ ਮੈਨੂੰ ਲੱਗਦਾ, ਇੰਨਾ ਜ਼ਿਆਦਾ ਇਕੱਠ। ਇਸ ਵਾਰ ਸੰਗਤਾਂ ਕਹਿੰਦੇ ਬਹੁਤ ਜ਼ਿਆਦਾ ਪੁੱਜੀਆਂ ਸੀ। ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਰੱਬ ਵੀ ਬੈਰਾਗ ਵਿੱਚ ਅੱਜ ਮੀਂਹ ਵੇਖੋ ਬਈ, ਮੀਂਹ ਦੀ ਸੰਭਾਵਨਾ ਹੈ ਨਾ। ਅਤੇ ਪੁਰਾਣੇ ਬਜ਼ੁਰਗਾਂ ਤੋਂ ਸੁਣਿਆ ਸੀ, ਕਹਿੰਦੇ ਵੀਹ ਪੱਚੀ ਸਾਲ ਬਾਅਦ ਇੱਦਾਂ ਦਾ ਮਾਹੌਲ ਬਣਿਆ ਐਤਕੀ ਮੀਂਹ ਦਾ ਇੰਨਾ ਨਾ, ਜਿਵੇਂ ਕਿ ਕਾਫੀ ਸਾਲ ਪਹਿਲਾਂ ਦੀ ਗੱਲ ਆ, ਉਸ ਟਾਈਮ ਮੀਂਹ ਆਇਆ ਸੀ। ਅਤੇ ਐਤਕੀ ਵੀ ਦੇਖੋ ਮੀਂਹ ਦੀ ਸੰਭਾਵਨਾ ਅਤੇ ਟਰਾਲੀਆਂ ਵੀ ਨਿਕਲਣ ਲੱਗ ਗਈਆਂ ਨਾ, ਇਕੱਠ ਘਟਣ ਲੱਗ ਗਿਆ ਹੌਲੀ ਹੌਲੀ। ਅਤੇ ਅੱਜ ਸਾਰਿਆਂ ਨੇ ਚਲੇ ਜਾਣਾ ਅਤੇ ਕੁਛ ਕੁ ਲੰਗਰ ਰਹਿ ਜਾਣਗੇ ਅਤੇ ਬਹੁਤੇ ਲੰਗਰ ਤਾਂ ਚੱਕੇ ਗਏ ਅਤੇ ਆਪਣਾ ਲੰਗਰ ਲਾਸਟ 'ਤੇ ਚੱਕਿਆ ਜਾਣਾ। ਆਪਾਂ ਸ਼ਾਇਦ ਉਨੱਤੀ ਤਰੀਕ ਨੂੰ ਜਾਂ ਤੀਹ ਨੂੰ ਜਾਈਏ ਅਤੇ ਹਜੇ ਆਪਾਂ ਇੱਥੇ ਹੀ ਹੈਗੇ, ਦੋ ਚਾਰ ਦਿਨ ਦਿਖਾਵਾਂਗੇ, ਜਮਾਂ ਇਕੱਠ ਘੱਟ ਜਾਣਾ। ਅਤੇ ਹੁਣ ਆਪਾਂ ਭਾਂਡਿਆਂ ਦੀ ਸੇਵਾ 'ਤੇ ਲੱਗ ਗਏ ਦੁਬਾਰਾ ਆ ਕੇ, ਅਤੇ ਭਾਂਡਿਆਂ ਦੀ ਸੇਵਾ ਕਰਦੇ ਹਾਂ, ਫਿਰ ਆਪਾਂ ਜਾਵਾਂਗੇ ਠੰਡੇ ਬੁਰਜ ਦੁੱਧ ਛਕਣ। ਹਾਂਜੀ, ਅਤੇ ਸਵੇਰ ਹੋ ਗਈ, ਟਰਾਲੀਆਂ ਬਹੁਤ ਸਾਰੀਆਂ ਨਿਕਲ ਚੁੱਕੀਆਂ ਅਤੇ ਕੁਝ ਨਿਕਲ ਜਾਂਦੀਆਂ ਨੇ ਅਤੇ ਸਾਰੇ ਆਪੋ ਆਪਣੇ ਪਿੰਡਾਂ ਨੂੰ ਜਾਈ ਜਾਂਦੇ ਨੇ ਲੰਗਰ ਲਗਾ ਕੇ। ਅਤੇ ਚੱਕ ਕੇ ਆਪਾਂ ਦੇਖੋ ਆਹ ਜਗ੍ਹਾ 'ਤੇ ਟਰਾਲੀਆਂ ਖੜ੍ਹੀਆਂ ਸੀ, ਜਮਾਂ ਇਹ ਜਗ੍ਹਾ ਖਾਲੀ ਹੋ ਚੁੱਕੀ ਆ। ਦੇਖੋ ਦੂਰ ਦੂਰ ਤੱਕ ਕੁਛ ਨਹੀਂ ਵੇਖਦਾ। ਪਹਿਲਾਂ ਇੱਥੇ ਟਰਾਲੀਆਂ ਟਰਾਲੀਆਂ ਸੀ ਬਈ, ਆਹ ਸਾਰੀ ਜਗ੍ਹਾ ਭਰੀ ਪਈ ਸੀ। ਆਹ ਖੰਡਾ ਸਾਹਿਬ ਆ, ਦੇਖੋ ਬਈ। ਹਾਂਜੀ ਵੀਰੇ, ਅਤੇ ਲੰਗਰ ਵਾਲੇ ਵੀਰਾਂ ਨੂੰ ਇੱਕ ਬੇਨਤੀ ਕਰਨੀ ਸੀ ਸਾਰੀਆਂ ਸੰਗਤਾਂ ਨੂੰ, ਜਿਹੜੇ ਵੀ ਭਰਾ ਇੱਥੇ ਆਉਂਦੇ ਹੁੰਦੇ ਨੇ ਨਾ, ਅਤੇ ਆਪਣਾ ਕੂੜਾ ਮੇਰਾ ਵੀਰ ਨਾਲ ਲੈ ਕੇ ਜਾਇਆ ਕਰੋ ਹੈ ਨਾ, ਅਤੇ ਇਸ ਪਵਿੱਤਰ ਸਥਾਨ 'ਤੇ ਆਪਾਂ ਇੱਦਾਂ ਗਾਹ ਨਾ ਪਾ ਕੇ ਜਾਇਆ ਕਰੋ। ਅਤੇ ਆਹ ਦੇਖ ਸਕਦੇ ਹੋ ਵੀ ਕਿੰਨਾ ਗਾਹ ਪਿਆ ਪਿਆ ਨਾ, ਅਤੇ ਆਹ ਖੰਡਾ ਸਾਹਿਬ 'ਚ ਵੀ ਬਹੁਤ ਜ਼ਿਆਦਾ ਗਾਹ ਪਿਆ ਹੋਇਆ ਅਤੇ ਪਾਣੀ ਵੀ ਖੜ੍ਹਾ ਦੇਖ ਲਓ ਬਈ, ਇਹਦੀ ਵੀ ਸਾਂਭ ਸੰਭਾਲ ਦੀ ਬਹੁਤ ਜ਼ਰੂਰਤ ਆ।
ਉੱਪਰ ਮੰਜ਼ਿਲਾਂ ਬਣੀਆਂ ਹੋਈਆਂ ਰਹਿਣ ਨੂੰ।
ਉੱਪਰ ਦੀ ਉੱਪਰ, ਥੱਲੇ ਦੀ ਥੱਲੇ ਮੰਜ਼ਿਲ ਹੀ ਮੰਜ਼ਿਲਾਂ ਬਣੀਆਂ ਹੋਈਆਂ। ਦੇਖ ਸਕਦੇ ਹੋ ਤੁਸੀਂ ਪੌੜੀਆਂ। ਨੀਚੇ ਰਾਹ ਜਾਂਦਾ, ਉੱਪਰ ਜਾਂਦਾ, ਖੰਡਾ ਬਣਿਆ ਹੋਇਆ। ਇਹ ਥੱਲੋਂ ਆ, ਇਹ ਹਿਸਾਬ ਨਾਲ ਬਣਾਇਆ ਹੋਇਆ। ਥੱਲੇ ਕਮਰੇ ਹੀ ਕਮਰੇ, ਉੱਪਰ ਵੀ ਮੰਜ਼ਿਲਾਂ। ਉੱਪਰੋਂ ਪਤਾ ਲੱਗਦਾ ਜਮਾ ਖੰਡੇ ਦਾ, ਡਰੋਨ ਨਾਲ ਜੇ ਵੀਡੀਓ ਬਣਾਈਏ ਤਾਂ। ਉੱਪਰ ਆਪਾਂ ਜਾ ਨਹੀਂ ਸਕਦੇ ਕਿਉਂ ਖੰਡੇ ਦੇ ਉੱਪਰ ਚੜ੍ਹ ਨਹੀਂ ਸਕਦੇ, ਪਰ ਫਿਰ ਵੀ ਲੋਕ ਤੁਰੇ ਫਿਰਦੇ ਉੱਪਰ। ਮੀਂਹ ਕਾਰਨ ਪਾਣੀ ਦੇਖੋ ਕਿੰਨਾ ਖੜਾ।
ਹਾਂਜੀ, ਤੇ ਲੰਗਰ ਆਪਣਾ ਚੱਲੀ ਜਾਂਦਾ ਤੇ ਅੱਜ ਥੋੜਾ ਜਿਹਾ ਬਾਕੀ ਸਾਰੇ ਲੰਗਰ ਬੰਦ ਹੋ ਗਏ, ਆਪਣੇ ਵਾਲੇ 'ਚ ਰਸ਼ ਜ਼ਿਆਦਾ ਹੈਗਾ। ਆਹ ਦੇਖ ਸਕਦੇ ਹੋ, ਆਹ ਟੋਪੀਆਂ ਲਾ ਕੇ ਬਿਠਾਏ ਹੋਏ ਨੇ ਬੰਦੇ ਸਾਰੇ। ਹਾਂਜੀ ਬਈ, ਤੇ ਅੱਜ ਆਪਣੀਆਂ ਤੁਰਨ ਦੀਆਂ ਤਿਆਰੀਆਂ ਨੇ ਤੇ ਤੁਰਦੇ ਆਂ। ਕਿਉਂ ਕਰਨੇ ਮਿਲ ਪਿਆ ਹੈਰਾਂ ਨੂੰ? ਚੱਲ ਤੁਰਦੇ ਆਂ ਫਿਰ। ਹਾਂ ਹਾਂ ਬਈ।
ਹਾਂਜੀ ਬਈ, ਅੱਜ ਆਪਣਾ ਪਿੰਡ ਜਾਣ ਦਾ ਟਾਈਮ ਆ ਗਿਆ ਤੇ ਕਿਉਂਕਿ ਬਿਲਕੁਲ ਵੀ ਜੀਅ ਨਹੀਂ ਕਰਦਾ ਪਿੰਡ ਜਾਣ ਦਾ, ਤੇ ਬਾਈਆਂ ਨਾਲ ਮੱਤ ਮਿਲ ਗਈ ਸੀ, ਬਿਲਕੁਲ ਵੀ ਜਮਾਂ ਹੀ ਜੀਅ ਨਹੀਂ ਕਰਦਾ ਪਿੰਡ ਜਾਣ ਦਾ, ਪਰ ਹੁਣ ਜਾਣਾ ਪਊਗਾ ਬਈ, ਮਜਬੂਰੀ ਆ। ਜਿੰਨੀ ਸੇਵਾ ਪਰਮਾਤਮਾ ਨੇ ਆਪਾਂ ਨੂੰ ਬਖਸ਼ੀ ਕਰਵਾਈ, ਆਪਣੇ ਤੋਂ ਉਨੀ ਲੇਖੇ ਲਾਵੇ। ਪਰਮਾਤਮਾ ਸਭ ਦਾ ਭਲਾ ਕਰੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।
ਠੀਕ ਹੈ ਕਾਲੇ ਬਾਈ, ਠੀਕ ਹੈ, ਓਕੇ ਓਕੇ ਜੀ, ਠੀਕ ਹੈ ਠੀਕ ਹੈ ਜੀ। ਹਾਂ ਦੀਪ ਠੀਕ ਹੈ ਬ్రో, ਓਕੇ ਠੀਕ ਹੈ ਜੀ। ਤੇ ਹਾਂਜੀ ਬਈ, ਤੇ ਅਗਲੇ ਸਾਲ ਮਿਲਦੇ ਆਂ।
ਉਧਰ ਤੇਈ ਚੌਵੀ ਤਰੀਕ ਗੱਲ। ਚੱਲ ਚੱਲ ਬਈ, ਚੱਲ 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 ਚੱਲ। ਆਂਟੀ ਰੁਕ ਜਾਓ ਜੀ ਇੱਕ ਮਿੰਟ।